ਅਰੇ
ਸਤਨਾਮ
ਗੋਲ ਗੋਲ।
ਸ੍ਰੀ ਵਾਹਿਗੁਰੂ ਸਾਹਿਬ ਜੀਓ। ਦਰਸ਼ਨ ਪਿਆਸੀ ਦਿਨ ਰਾਤ, ਚਿਤਵਾਂ ਅਨ ਦਿਨ ਨੀਤ। ਕਹੋਲ ਕਪਟ ਗੁਰ ਮੇਲਿਆ, ਨਾਨਕ ਹਰ ਸੰਗ ਮੀਤ। ਪਰਮ ਸਤਿਕਾਰ ਗੁਰੂ ਰੂਪ ਸਾਧ ਸੰਗਤ ਜੀਓ, ਕੋਟਾਨ ਕੋਟਾਨ ਧੰਨਵਾਦ ਹੈ ਗੁਰੂ ਸਾਹਿਬਾਂ ਦਾ। ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਅਪਰੰਪਾਰ ਬਖਸ਼ਿਸ਼ ਕਿਰਪਾ ਬਣਿਆ ਏ। ਆਪ ਜੀ ਦੇ ਨਾਲ ਗੁਰੂ ਸਾਹਿਬ ਦੇ ਵਿਚਾਰ, ਜੋ ਗੁਰਮਤਿ ਵਿਚਾਰਾਂ ਦੀ ਸਾਂਝ ਪਾਉਣੀ, ਮਹਾਰਾਜ ਆਪ ਕਿਰਪਾ ਕਰਨ, ਆਪ ਸਹਾਈ ਹੋਣ। ਆਪ ਸਭ ਜੀ ਨੂੰ ਪਤਾ ਹੈ, ਤਖ਼ਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਪਾਵਨ ਤਖਤ ਹੈ, ਜੋ ਕਿ ਬਿਹਾਰ ਵਿੱਚ ਪਟਨਾ ਸਾਹਿਬ ਸਥਿਤ ਤੇ ਸਿੱਖ ਧਰਮ ਦਾ ਬਹੁਤ ਵੱਡਾ ਕੇਂਦਰ। ਦੂਰੋਂ ਦਰਾਜੋਂ ਚੱਲ ਕੇ ਸੰਗਤਾਂ ਹਰ ਦਿਨ ਨਿਤਾ ਪ੍ਰਤੀ ਹਾਜ਼ਰੀਆਂ ਭਰ ਕੇ ਲਾਹਾ ਮਾਣਦੀਆਂ ਨੇ। ਇਹ ਸਥਾਨ ਜੁੜਿਆ ਹੈ ਭਾਈ ਗੁਰੂ ਨਾਨਕ ਦੇਵ ਮਹਾਰਾਜ ਜੀ ਜਦੋਂ ਉਦਾਸੀ ਤੇ ਗਏ, ਆਪਣੀ ਪਹਿਲੀ ਉਦਾਸੀ ਮਹਾਰਾਜ ਜੀਆਂ ਨੇ ਸਤਾਰਾਂ ਸੌ ਬਾਈ ਸੰਮਤ, ਮਹਾਰਾਜ ਕਿਰਪਾ ਕਰਦੇ ਨੇ ਕਿ ਉੱਥੇ ਸਾਲਸ ਰਾਏ ਦੀ ਹਵੇਲੀ 'ਚ ਰੁਕਦੇ ਨੇ। ਜੋ ਲਾਲ ਸੀ ਭਾਈ ਸਾਹਿਬ ਭਾਈ ਮਰਦਾਨਾ ਜੀ ਨੂੰ ਦੇ ਕੇ ਭੇਜਿਆ ਕਿ ਜਾਓ, ਇਹਨੂੰ ਤੁਸੀਂ ਹੱਟ ਤੇ ਲੈ ਕੇ ਜਾਓ, ਇਹਦਾ ਮੁੱਲ ਲੈ ਕੇ ਆਓ। ਸਭ ਕੋਲ ਗਏ, ਕਿਸੇ ਨੇ ਮੁੱਲ ਦੀ ਪਛਾਣ ਨਹੀਂ ਕੀਤੀ ਕਿ ਲਾਲ ਹੈ ਬੇਸ਼ੁਮਾਰ ਕੀਮਤੀ। ਉਹ ਕੇਵਲ ਇੱਕ ਪੱਥਰ ਜਾਣ ਕੇ ਉਹਨੂੰ ਸਮਝ ਬੈਠਦੇ ਨੇ। ਆਖਰਕਾਰ ਸਾਲਸ ਰਾਏ ਦਰਸ਼ਨ ਕਰਦਾ ਹੈ, ਉਹ ਬਹੁਤ ਹੈਰਾਨ ਰਹਿੰਦੇ। ਉਹ ਜੌਹਰੀ ਸੀ, ਪਛਾਣ ਸੀ ਹੀਰੇ ਮੋਤੀਆਂ ਦੀ। ਇੱਕ ਸੌ ਇੱਕ ਰੁਪਈਆ ਦਰਸ਼ਨੀ ਭੇਟਾ ਦੇ ਕੇ ਵਾਪਸ ਤੋਰਦਾ ਹੈ ਮਰਦਾਨਾ ਜੀ ਨੂੰ ਕਿ ਬਸ ਇੰਨੀ ਕਿਰਪਾ ਕਰੋ, ਮੈਨੂੰ ਵੀ ਦਰਸ਼ਨ ਕਰਾ ਦਿਓ ਆਪ ਜੀ ਦੇ ਉਸ ਗੁਰੂ ਦੇ ਜਿਹਦੇ ਕੋਲ ਤੁਸੀਂ ਲਾਲ ਲੈ ਕੇ ਆਏ ਹੋ।
ਦਰਸ਼ਨ ਕੀਤੇ ਗੁਰੂ ਮਹਾਰਾਜ ਜੀਆਂ ਦੇ, ਪ੍ਰਭਾਵਿਤ ਹੋਇਆ, ਸ਼ਬਦ ਨਾਲ ਜੁੜੇ, ਆਨੰਦ ਮਾਣਿਆ। ਆਪਣੇ ਘਰ ਵਿੱਚ ਮਹਾਰਾਜ ਦਾ ਵਿਸ਼ਰਾਮ ਕਰਾਇਆ ਤੇ ਗੁਰੂ ਮਹਾਰਾਜ ਜਾਣ ਲੱਗੇ। ਕੁਝ ਸਮੇਂ ਬਾਅਦ ਵਾਪਸੀ ਕੀਤੀ। ਹੱਥ ਬੰਨ੍ਹ ਬੇਨਤੀਆਂ ਕਰਦਾ, ਮਹਾਰਾਜ ਜੀ ਆਪ ਨਾ ਜਾਓ, ਆਨੰਦ ਬਣਿਆ ਹੈ। ਕਿਉਂਕਿ ਜੋ ਸਾਲਸ ਰਾਏ ਦਾ ਨੌਕਰ ਸੀ, ਬਹੁਤ ਸ਼ਰਧਾਵਾਨ ਸੀ, ਉਹਨੇ ਬੜਾ ਸਹਿਯੋਗ ਦਿੱਤਾ ਗੁਰੂ ਪਿਆਰਿਓ ਸਾਲਸ ਰਾਏ ਦੇ ਇਸ ਆਤਮ ਜੀਵਨ ਨੂੰ ਉੱਚਾ ਬਣਾਉਣ ਵਿੱਚ। ਕਿਰਪਾ ਗੁਰੂ ਦੀ ਹੋਈ। ਮਹਾਰਾਜ ਕਹਿੰਦੇ, ਭਾਈ ਫਿਰ ਕਿਰਪਾ ਹੋਏਗੀ ਆਵਾਂਗੇ, ਦਸਵੇਂ ਜਨਮ ਉੱਤੇ ਭਾਗ ਲਾਵਾਂਗੇ। ਉੱਥੇ ਗੁਰੂ ਪਿਆਰੇ ਗੰਗਾ ਵਹਿੰਦੀ ਹੈ। ਸੰਤ ਮਹਾਂਪੁਰਸ਼ ਗੁਰਦੁਆਰਾ ਬਣਿਆ ਗਊ ਘਾਟ। ਸੰਤ ਮਹਾਂਪੁਰਸ਼ ਸ਼ਰਧਾਲੂ ਰੱਬ ਦੇ ਪਿਆਰੇ ਮਹਾਰਾਜ ਜੀ ਦੀ ਗੰਗਾ ਦੇ ਰੋਜ਼ ਇਸ਼ਨਾਨ ਕਰਨ ਜਾਣਾ, ਸਿਮਰਨ ਕਰਨਾ, ਬੈਠ ਕੇ ਆ ਕੇ ਆਪਣੇ ਸਿਮਰਨ ਕਰਨਾ। ਕਹਿਣ ਲੱਗੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ, ਕਿਰਪਾ ਕਰੋ ਮੇਰੇ ਉੱਤੇ, ਮੈਂ ਬੁੱਧ ਹੋ ਗਿਆ ਹਾਂ ਤੇ ਗੰਗਾ ਦੇ ਇਸ਼ਨਾਨ ਕਰਨਾ ਬੜਾ ਔਖਾ ਵੀ, ਮਿਹਰ ਕਰੋ, ਉਪਾਅ ਕਰੋ। ਮਹਾਰਾਜ ਕਹਿੰਦੇ, ਗੰਗਾ ਤੁਹਾਡੇ ਕੋਲ ਆਏਗੀ, ਤੁਹਾਡੇ ਚਰਨਾਂ ਵਿੱਚ ਆਏਗੀ, ਰੋਜ਼ ਤੁਹਾਨੂੰ ਇਸ਼ਨਾਨ ਕਰਾ ਕੇ ਵਾਪਸ ਜਾਏਗੀ। ਫਿਰ ਗੁਰੂ ਪਿਆਰੇ ਮਹਾਰਾਜ ਜੀ ਨੇ ਬਚਨ ਕੀਤੇ। ਮਹਾਂਪੁਰਸ਼ ਕਹਿੰਦੇ, ਮਹਾਂਪੁਰਸ਼ ਦੁਨੀਆ ਤੰਗ ਹੋਏਗੀ, ਰੋਜ਼ ਪਾਣੀ ਆਏਗਾ, ਲੋਕਾਂ ਦੇ ਘਰ ਬਾਜ਼ਾਰ ਖਰਾਬ ਹੋਣਗੇ, ਦਿੱਕਤ ਆਏਗੀ, ਆਪ ਕਿਰਪਾ ਕਰੋ। ਫਿਰ ਮਹਾਰਾਜ ਜੀ ਨੇ ਬਚਨ ਕੀਤਾ, ਗੰਗਾ ਗਊ ਦਾ ਰੂਪ ਧਾਰਨ ਕਰਕੇ ਇੱਥੇ ਆਏਗੀ, ਤੁਹਾਨੂੰ ਇਸ਼ਨਾਨ ਕਰਾ ਕੇ ਵਾਪਸ ਜਾਏਗੀ। ਫਿਰ ਉਹ ਗਊ ਗੰਗਾ ਜਾ ਕੇ ਲੀਨ ਹੋ ਗਈ। ਗੁਰੂ ਪਿਆਰੇ ਗੁਰਦੁਆਰਾ ਗਊ ਘਾਟ ਬਣਿਆ ਹੋਇਆ ਹੈ, ਉੱਥੇ ਜਾ ਕੇ ਸੰਗਤਾਂ ਰੰਗ ਮਾਣ ਗੰਗਾ ਦੇ ਰੂਪ ਵਿੱਚ ਗਊ ਬਣ ਕੇ ਆਉਂਦੀ, ਸਥਾਨ ਬਣਿਆ ਹੋਇਆ। ਉੱਥੇ ਮਹਾਰਾਜ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦੇ ਦੋ ਥੰਮਲੇ ਨੇ, ਚੱਕੀ ਹੈ, ਬਹੁਤ ਦੁਨੀਆ ਆਨੰਦ ਮਾਣ ਦਰਸ਼ਨ ਕਰਦੇ ਨੇ। ਹੁਣ ਜਦੋਂ ਮਹਾਰਾਜ ਜੀ ਦਾ ਪ੍ਰਕਾਸ਼ ਹੁੰਦਾ ਹੈ ਸੋਲਾਂ ਛਿਆਹਠ ਨੂੰ, ਗੁਰੂ ਪਿਆਰੇ ਮਾਮਾ ਕਿਰਪਾਲ ਜੀ, ਮਾਤਾ ਗੁਜਰੀ ਜੀ, ਮਾਤਾ ਨਾਨਕੀ ਜੀ ਸਭ ਨਾਲ ਨੇ ਤੇ ਗੁਰੂ ਮਹਾਰਾਜ ਅਸਾਮ ਵਾਲੇ ਪਾਸੇ ਜਾਂਦੇ ਨੇ। ਤੇ ਗੁਰੂ ਪਿਆਰੋ ਜਦੋਂ ਮਹਾਰਾਜ ਗੁਰੂ ਤੇਗ ਬਹਾਦਰ ਜੀ ਵੀ ਉਸ ਰਾਜਾ ਦੇ ਮਜ਼ਾਜ ਵਾਸਤੇ ਗਏ ਸੀ ਅਸਾਮ ਵਾਲੇ ਪਾਸੇ, ਪਿੱਛੋਂ ਪਤਾ ਲੱਗਦਾ ਕਿ ਮੈਂ ਅਵਤਾਰ ਹੋਇਆ। ਬਹੁਤ ਰੌਣਕਾਂ ਖੁਸ਼ੀਆਂ ਹੋਈਆਂ, ਨਾਮ ਰੱਖਿਆ ਗੋਬਿੰਦ ਰਾਏ, ਆਨੰਦ ਬਣਿਆ। ਇਸ ਸਥਾਨ ਵਿੱਚ ਜੋ ਬਾਜਾਂ ਵਾਲੇ ਮਹਾਰਾਜ ਜੀ ਦਾ ਬਾਲਾ ਪ੍ਰੀਤਮ ਦੇ ਕੌਤਕ, ਉਹ ਸਥਾਨ ਹਵੇਲੀ ਤੋਂ ਤਖ਼ਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਸੁਭਾਏ ਮਾਨ ਹੈ, ਅੰਦਰ ਉਹਦੇ ਖੂਹ ਹੈ। ਜਿਸ ਪੰਘੂੜੇ ਤੇ ਸੁਖਾਸਨ ਕੀਤਾ ਜਾਂਦਾ, ਮਹਾਰਾਜ ਦੇ ਸਰੂਪਾਂ ਦਾ ਪੰਘੂੜਾ ਰੂਪ ਬਣਾਇਆ ਹੋਇਆ ਹੈ। ਪਾਲਕੀ ਅੰਦਰ ਪ੍ਰਕਾਸ਼ਮਾਨ ਹੁੰਦੇ ਨੇ ਮਹਾਰਾਜ ਦੇ ਪਾਲਕੀ ਪ੍ਰਕਾਸ਼ ਗੁਰੂ ਸਾਹਿਬ ਜੀ ਦਾ। ਦੂਸਰੀ ਪਾਲਕੀ ਦਸਮ ਗ੍ਰੰਥ ਮਹਾਰਾਜ ਪ੍ਰਕਾਸ਼ ਹੈ। ਨਾਲੇ ਖੂਹ ਦਾ ਜਲ ਸੰਗਤਾਂ ਛਕਦੀਆਂ ਨੇ। ਸ਼ਸਤਰ ਉੱਥੇ ਮਹਾਰਾਜ ਬਾਲ ਰੂਪ ਪਏ ਨੇ, ਦਰਸ਼ਨ ਕਰ ਸੰਗਤਾਂ ਨਿਹਾਲ ਹੁੰਦੀਆਂ ਨੇ। ਅਸਲ ਮਨੋਰਥ ਕੀ ਹੈ?
ਜਿਸ ਵੀ ਸਥਾਨ ਤੇ ਗੁਰੂ ਮਹਾਰਾਜ ਨੇ ਚਰਨ ਪੈ ਜਾਂਦੇ ਨੇ, ਉਹ ਸਥਾਨ ਪੂਜਨੀਕ ਬਣ ਜਾਂਦਾ। ਜਿੱਥੇ ਜਾਹੇ ਬਹੈ ਮੇਰਾ ਸਤਿਗੁਰੂ, ਸੋ ਸਥਾਨ ਸੁਹਾਵਾ ਰਾਮ ਜਾਏ। ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਨਾਮ ਰੱਖਿਆ ਸੀ ਕਿ ਆਪ ਕੇ ਪਹਿਲਾ ਨਾਂ ਸੀ ਦਾ ਗੁਰੂ ਨਾਨਕ ਦੇਵ ਮਹਾਰਾਜ ਨੇ ਸੰਗਤ ਪੂਰਬ ਦੀ ਜਾਂ ਪੂਰਬ ਦੀ ਸੰਗਤ। ਪਟਨਾ ਸਾਹਿਬ ਹੈ, ਇਹਦਾ ਨਾਮ ਸੀ ਪਹਿਲਾਂ ਪੂਰਬ ਦੀ ਸੰਗਤ। ਤੇ ਗੁਰੂ ਪਿਆਰਿਓ, ਗੁਰੂ ਸਾਹਿਬ ਜੀ ਦਾ ਜੀਵਨ ਉੱਥੇ ਬਤੀਤ ਹੋਇਆ। ਕੌਤਕ ਤਾਂ ਬਹੁਤ ਨੇ, ਪਰ ਜੋ ਆਮ ਤੌਰ 'ਤੇ ਆਪਾਂ ਸੁਣਦੇ ਹਾਂ ਪੰਡਤ ਸ਼ਿਵ ਜੀ ਬਾਰੇ, ਵਸੁੰਧਰਾ ਰਾਣੀ ਹੈ ਜੋ ਫਤਿਹ ਰਾਜਾ ਦੀ, ਉਹਦਾ ਪਿਆਰ, ਮਾਤਾ ਜਮਨਾ ਦਾਸ, ਇਹ ਬਹੁਤ ਹੀ ਜ਼ਿਆਦਾ ਪ੍ਰਚਲਿਤ ਨੇ, ਸ਼ਰਧਾ ਵਾਲੇ ਨੇ। ਜਦੋਂ ਵੀ ਗੁਰੂ ਪਿਆਰੇ ਪੰਜ ਸਥਾਨਾਂ 'ਤੇ ਜਾ ਕੇ ਇਤਿਹਾਸਕ ਗੁਰਦੁਆਰਿਆਂ ਸਾਹਿਬ 'ਤੇ ਜਾਂ ਤਖਤਾਂ 'ਤੇ ਜਾ ਕੇ ਦਰਸ਼ਨ ਕਰਦੇ ਹਾਂ, ਉਪਰਾਲਾ ਕੀ ਕਰਨਾ ਚਾਹੀਦਾ ਹੈ ਵੀ ਲਾਹਾ ਖੱਟ ਲਈਏ। ਪਹਿਲੀ ਗੱਲ ਤੇ ਭਾਈ ਇਹ ਕੋਈ ਸੈਰ ਸਪਾਟਾ ਨਹੀਂ ਹੁੰਦਾ ਹੈ। ਇਸ ਨੂੰ ਆਪਾਂ ਨੂੰ ਕਹਿਣਾ ਜੇ ਦਰਸ਼ਨ ਦੀਦਾਰ ਵਾਸਤੇ ਸੰਗਤ ਜਾ ਰਹੀ, ਆਪ ਖੁਦ ਹੋ, ਸੰਗਤਾਂ ਨਾਲ ਨੇ ਤਾਂ ਵੀ ਠੀਕ ਹੈ। ਆਪਣੇ ਮਨ ਵਿੱਚ ਇਹ ਭਾਵਨਾ ਹੋਣੀ ਚਾਹੀਦੀ ਹੈ ਕਿ ਅਸੀਂ ਦਰਸ਼ਨ ਦੀਦਾਰੇ ਕਰਨ ਜਾ ਰਹੇ ਹਾਂ ਪਾਵਨ ਸਥਾਨ 'ਤੇ, ਜੋ ਪ੍ਰਕਾਸ਼ ਸਥਾਨ ਬਾਜਾਂ ਵਾਲੇ ਮਹਾਰਾਜ ਜੀ ਦਾ ਚਰਨ ਛੋਹ ਪ੍ਰਾਪਤ ਗੁਰੂ ਗੋਬਿੰਦ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦੀ, ਚਰਨ ਛੋਹ ਪ੍ਰਾਪਤ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੀ। ਇੱਥੇ ਗੁਰੂ ਪਿਆਰੇ ਦੇ ਗੁਰਦੁਆਰਾ ਸਾਹਿਬ ਨੇ ਸੁਨਾਰ ਟੋਲੀ, ਗਊ ਘਾਟ, ਗੁਰੂ ਕਾ ਬਾਗ, ਹਾਂਡੀ ਸਾਹਿਬ ਤੇ ਗੁਰੂ ਪਿਆਰਿਓ ਕੰਗਣ ਘਾਟ ਤੇ ਤਖ਼ਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਤੇ ਬਾਲ ਲੀਲਾ ਤੇ ਗੁਰਦੁਆਰਾ ਰਾਜਗੀਰ ਵਿੱਚ ਹੈ। ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਉੱਥੇ ਗਏ, ਉਹਦਾ ਨਾਮ ਹੈ ਸੀਤਲ ਕੁੰਡ, ਠੰਡਾ ਕੁੰਡ ਮਾਂ ਪ੍ਰਗਟ ਕੀਤਾ, ਜਿੱਥੇ ਗੁਰਦੁਆਰਾ ਸਾਹਿਬ ਸਭ ਤੇ ਬਹੁਤ ਉੱਚ ਗੁਰਦੁਆਰਾ ਬਣਿਆ। ਸੰਗਤਾਂ ਭਾਈ ਦਿੱਲੀ ਤੋਂ, ਲੁਧਿਆਣਾ ਦਾ ਸਿੰਘ ਸੀ, ਇੰਗਲੈਂਡ ਤੋਂ ਸੰਗਤਾਂ ਨੇ ਬਹੁਤ ਸੇਵਾ ਕੀਤੀ, ਹੁਣ ਗੁਰਦੁਆਰਾ ਬਹੁਤ ਵੱਡਾ ਬਣਿਆ ਹੈ। ਦਾਸ ਦਾ ਅਸਲੀ ਮਨੋਰਥ ਹੈ ਸਾਂਝ ਪਾਉਣ ਦਾ ਕਿ ਭਾਈ ਯਾਤਰਾ ਸਫਲ ਤਦੋਂ ਹੁੰਦੀ ਹੈ ਜੇ ਉੱਥੇ ਆਪ ਜਾ ਕੇ ਮਨ ਕਰਕੇ ਦਰਸ਼ਨ ਕਰੋਗੇ ਸਿਮਰਨ ਦਾ। ਤਖਤ ਸਾਹਿਬ ਦੀ ਮਰਿਆਦਾ ਅਨੁਸਾਰ ਉੱਥੇ ਆਪ ਹਾਜ਼ਰੀ ਭਰੋ, ਉੱਠੋ ਵੇਲੇ ਪ੍ਰਕਾਸ਼ ਜਿਸ ਟਾਈਮ ਹੋਣ ਦਰਸ਼ਨ ਕਰੋ, ਬਹੁਤ ਨਜ਼ਾਰਾ ਬਣਦਾ, ਆਤਮਿਕ ਆਨੰਦ ਦਾ ਬਹੁਤ ਆਨੰਦ ਬਣਦਾ ਹੈ। ਇਸ਼ਨਾਨ ਪਾਨ ਹੁੰਦੇ ਤਖਤ ਸਾਹਿਬ ਦੇ ਪ੍ਰਕਾਸ਼ ਹੁੰਦੇ, ਇਹਨਾਂ ਨਾਲ ਸਫਾਈ ਹੁੰਦੀ ਹੈ ਜੇ ਬਹੁਤ ਲਾਭਦਾਇਕ ਆਤਮਿਕ ਸ਼ਾਂਤੀ ਵਾਲਾ ਇੱਕ ਮਰਿਆਦਾ ਹੈ ਪਟਨਾ ਸਾਹਿਬ ਦੀ ਤਖਤ ਦੀ ਕਿ ਇੰਨਾ ਚਿਰ ਤਖਤ ਸਾਹਿਬ ਦੀ ਸਫਾਈਆਂ ਹੋਣਗੀਆਂ, ਮਹਾਰਾਜ ਦੀ ਪਾਲਕੀ ਆਸਣ ਦੁਬਾਰਾ ਸਜਾਇਆ ਜਾਏਗਾ। ਇੱਕ ਸਿੰਘ ਸਪੀਕਰ ਵਿੱਚ ਗੁਰੂ ਦਾ ਵਜ਼ੀਰ ਹੁੰਦਾ, ਗ੍ਰੰਥੀ ਸਾਹਿਬਾਨ ਹੁੰਦੇ ਨੇ, ਉਹ ਜਪਜੀ ਸਾਹਿਬ ਦਾ ਪਾਠ ਕਰਦਾ ਹੈ ਪੂਰੇ ਪੈਂਤੀ ਚਾਲੀ ਮਿੰਟ ਵਿੱਚ। ਉਸ ਪਾਠ ਵਿੱਚ ਨਾ ਜੇ ਆਪ ਜੀ ਬੈਠ ਕੇ ਸੁਣੋਗੇ ਚੌਂਕੜਾ ਮਾਰ ਕੇ, ਬਹੁਤ ਆਨੰਦ ਬਣਦਾ, ਬਹੁਤ ਆਨੰਦ। ਪੂਰਾ ਪਾਠ ਹੋ ਜਾਏਗਾ, ਸਮਾਪਤੀ ਹੋ ਜਾਏਗੀ ਸ਼ਲੋਕ ਦੀ। ਉਸ ਤੋਂ ਬਾਅਦ ਭਾਈ ਸਾਹਿਬ ਸਿੰਘ ਸਾਹਿਬਾਨ ਜੀ ਪ੍ਰਕਾਸ਼ ਕਰਦੇ ਨੇ ਤੇ ਸ਼ਬਦ ਪੜ੍ਹਦੇ ਨੇ, ਧੰਨ ਸੋ ਵੇਲਾ ਜਿਤ ਦਰਸ਼ਨ ਕਰਨਾ, ਹਉ ਬਲਿਹਾਰੀ ਸਤਿਗੁਰ ਚਰਨ। ਜੇ ਸੰਗਤਾਂ ਜਾ ਕੇ ਆਈਆਂ ਜਾਂ ਜਿਹੜੇ ਭਾਗਾਂ ਨੂੰ ਦਰਸ਼ਨ ਪਹਿਲਾਂ ਕਰਿਆ, ਉਸ ਸੀਨ ਨੂੰ, ਉਸ ਦ੍ਰਿਸ਼ ਨੂੰ ਆਪਣੇ ਮਨ ਵਿੱਚ ਲਿਆ ਕੇ ਆਪ ਚੇਤੇ ਕਰੋ ਨਾ, ਐਵੇਂ ਜਾਪੇਗਾ ਕਿ ਆਪ ਜੀ ਤਖ਼ਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਬੈਠੇ ਸਾਹਮਣੇ। ਉਹ ਘੜੀਆਂ ਨਾ ਕੋਈ ਕੀਮਤ ਨਹੀਂ ਬਿਆਨ ਕਰ ਸਕੇ, ਜੋ ਦਾਸ ਨੇ ਮਹਿਸੂਸ ਕੀਤਾ। ਸ਼ਾਇਦ ਸਭ ਹੀ ਕਰਦੇ ਹੋਣ, ਦਾਸ ਆਪਣੇ ਮਨ ਦੀ ਸਾਂਝ ਪਾ ਰਿਹਾ ਹੈ ਕਿ ਆਪਾਂ ਆਏ ਸਾਲ ਜਾਈਦਾ ਹੈ। ਉਹ ਸੀਨ ਤਾਂ ਬਹੁਤ ਅਲੌਕਿਕ ਹੈ। ਫਿਰ ਗੁਰੂ ਪਿਆਰਿਓ, ਮਹਾਰਾਜ ਹੁਕਮਨਾਮਾ ਅਰਦਾਸਾਂ ਸਿੰਘ ਸਾਹਿਬ ਜੀ ਮਹਾਰਾਜ ਦੇ ਦਰਵਾਜ਼ਾ ਖੋਲ੍ਹਣ ਤੋਂ ਪਹਿਲਾਂ ਘੱਟੋ ਘੱਟ ਬਹੁਤ ਬੇਨਤੀਆਂ ਕਰਦੇ, ਲੰਬੀ ਅਰਦਾਸ ਕਰਦੇ ਹਨ, ਬਿਲਕੁਲ ਪ੍ਰੇਮ ਵਿੱਚ। ਇਸ ਤੋਂ ਪਹਿਲਾਂ ਲੋਕਲ ਸੰਗਤਾਂ ਗੁਰੂ ਪਿਆਰਿਓ ਬਹੁਤ ਤਰੀਕੇ ਨਾਲ ਪੰਜ ਬਾਣੀਆਂ, ਸੁਖਮਨੀ ਸਾਹਿਬ, ਉਹ ਸਾਰੀ ਬਾਣੀ ਮਹਾਰਾਜ ਜੀ ਪ੍ਰਕਾਸ਼ ਤੋਂ ਪਹਿਲਾਂ ਸੇਵਾ ਨਿਭਾਉਂਦੀਆਂ ਨੇ। ਫਿਰ ਗੁਰੂ ਦੇਗਾਂ ਛਕ ਕੇ ਭੋਗ ਲੱਗਦੇ ਨੇ ਤੇ ਆਸਾ ਦੀ ਵਾਰ ਸ਼ੁਰੂ ਹੁੰਦਾ, ਆਨੰਦ ਬਣਦਾ ਹੈ। ਤੇ ਇਸ ਤੋਂ ਬਾਅਦ ਗੁਰੂ ਪਿਆਰੇ ਫਿਰ ਪਹਿਲੀ ਅਰਦਾਸ ਸਵਾ ਛੇ ਵਜੇ ਹੁੰਦੀ ਹੈ ਆਸਾ ਦੀ ਵਾਰ ਦੀ। ਫਿਰ ਨੌ ਵਜੇ ਅਰਦਾਸਾਂ ਬੇਨਤੀਆਂ ਕਥਾ ਤੋਂ ਬਾਅਦ ਦਰਸ਼ਨਦਾਰੇ ਹੁੰਦੇ ਸ਼ਸਤਰਾਂ ਦੇ, ਜੋ ਫਲ ਹੈ ਪ੍ਰਤੱਖ ਬਾਜਾਂ ਵਾਲੇ, ਬਾਜਾਂ ਵਾਲੇ ਮੈਂ ਸ਼ਸਤਰ ਸੁਭਾਏ ਮਾਨੇ ਤੱਕ ਸਾਹਿਬ ਤੇ ਉਹ ਦਰਸ਼ਨ ਪਾ ਕੇ ਆਪਾਂ ਆਨੰਦ ਮਾਣਦੇ ਹਾਂ। ਨਾਲ ਨਾਲ ਗੁਰੂ ਪਿਆਰਿਓ ਸੰਗਤਾਂ ਖੁਸ਼ੀਆਂ ਮਾਣਦੀਆਂ ਨੇ। ਜੋ ਗੁਰਦੁਆਰਾ ਬਾਲ ਲੀਲਾ ਸਾਹਿਬ ਹੈ, ਉਹ ਮਾਤਾ ਵਜੋਂ ਬੀਬੀ ਵਸੁੰਧਰਾ ਜੀ ਪਿਆਰ ਦੇ ਵਿੱਚ ਕਹਿੰਦੇ ਸੀ ਕਿ ਮੇਰੇ ਘਰ ਵੀ ਇੱਕ ਬਾਲ ਹੋਏ, ਜਿਵੇਂ ਬਾਬਾ ਬਾਲਾ ਪ੍ਰੀਤਮ ਗੋਬਿੰਦ ਰਾਏ ਜੀ ਨੇ। ਤੇ ਸਾਹਿਬ ਅੰਤਰਜਾਮੀ ਸੀ ਮਹਾਰਾਜ। ਘਰ ਪਹੁੰਚ ਕੇ ਸਾਥੀਆਂ ਸਮੇਤ ਕਹਿੰਦੇ, ਮਾਤਾ ਜੀ ਦੱਸੋ ਮੇਰੇ ਘਰ ਵੀ ਤੁਹਾਡੇ ਵਰਗਾ ਲਾਲ ਹੋਏ। ਮਾਤਾ ਜੀ ਅਸੀਂ ਤੁਹਾਡੇ ਲਾਲ ਹਾਂ, ਧਰਮ ਦੇ ਪੁੱਤਰ, ਸਾਨੂੰ ਸਮਝੋ, ਬਸ ਸਬਰ ਰੱਖੋ। ਲਿਆਓ ਸਾਨੂੰ ਭੁੱਖ ਲੱਗੀ, ਤੁਹਾਡੇ ਘਰ ਭੁੰਗਲੀਆਂ ਛੋਲੇ ਬਣੇ ਪੂਰੀਆਂ ਸਾਨੂੰ ਛਕਾ ਦਿਓ। ਹੋਰ ਬੀਬੀ ਮਾਤਾ ਹੈਰਾਨ ਹੋ ਗਈ, ਅੰਤਰਜਾਮੀ। ਗੁਰੂ ਪਿਆਰਿਓ ਛਕਾਇਆ ਛੋਲੇ ਪੂਰੀਆਂ। ਅੱਜ ਉਹੀ ਪ੍ਰਸਾਦ ਗੁਰਦੁਆਰਾ ਬਾਲਾ ਲੀਲਾ ਬਾਲ ਲੀਲਾ ਸਾਹਿਬ ਜੀ ਭੋਗ ਲੱਗਦਾ ਹੈ। ਸੰਗਤਾਂ ਛੋਲੇ ਤੇ ਪੂਰੀਆਂ ਛਕ ਕੇ ਪ੍ਰਸਾਦ ਰੂਪੀ ਆਨੰਦ ਮਾਣਦੀਆਂ ਨੇ। ਮਹੰਤ ਬਾਪੂਰੀ ਵਾਲੇ ਮਹਾਰਾਜ ਪੁਰਸ਼ਾਂ ਦੀ ਬਹੁਤ ਵੱਡੀ ਕਾਰ ਸੇਵਾ ਚੱਲ ਰਹੀ ਹੈ। ਹਾਂਡੀ ਸਾਹਿਬ ਗੁਰਦੁਆਰਾ ਸਾਹਿਬ, ਉੱਥੇ ਭਾਈ ਮਾਤਾ ਜਮਨਾ ਦਾਸ ਜੀ ਬਹੁਤ ਬਜ਼ੁਰਗ ਸੀ, ਚੇਤੇ ਕਰਦੇ ਗੁਰੂ ਸਾਹਿਬ ਜੀ ਨੂੰ।
ਦਰਸ਼ਨ ਹੋਣ, ਦਰਸ਼ਨ ਹੋਣ। ਤੇ ਗੁਰੂ ਪਿਆਰੇ ਕੁਝ ਸਮੇਂ ਬਾਅਦ ਫਿਰ ਮਹਾਰਾਜ ਜੀ ਦਾ ਹੁਕਮ ਆਇਆ, ਗੁਰੂ ਤੇਗ ਬਹਾਦਰ ਪੰਜਾਬ ਨੂੰ ਆਜੋ। ਮਾਲਾ ਪ੍ਰੀਤਮ ਤੇ ਮਾਤਾ ਗੁਜਰੀ ਜੀ ਸਾਰੇ ਜਿੰਨੇ ਪਰਿਵਾਰ ਸੀ ਭਾਈ ਮਾਮਾ ਕਿਰਪਾਲ ਚੰਦ ਦੀ ਸੰਗਤਾਂ ਤੇ ਗੁਰੂ ਪਿਆਰੇ ਉਸ ਵੇਲੇ ਜਦੋਂ ਸੰਗਤਾਂ ਜਾਣ ਲੱਗੀਆਂ ਸੀ, ਜਿਹੜਾ ਪੰਡਤ ਸ਼ਿਵਦਰ ਸੀ, ਜਿਹੜਾ ਸ਼ਰਧਾਲੂ ਬਣ ਗਿਆ ਮਹਾਰਾਜ ਨਾਲ ਸੀਗਾ। ਤੇ ਉੱਥੇ ਫਿਰ ਮਹਾਰਾਜ ਸ਼ਾਮਾਂ ਨੂੰ ਜਾ ਕੇ ਨਾ ਮਾਤਾ ਦੇ ਕੋਲ ਦਰਸ਼ਨ ਦਿੱਤੇ, ਨਿਹਾਲ ਕੀਤਾ ਤੇ ਕਹਿੰਦਾ ਮਾਤਾ ਛਕਾਓ ਪ੍ਰਸ਼ਾਦਾ ਪਾਣੀ ਜੋ ਬਣਾਇਆ। ਹੁਣ ਮਾਤਾ ਕਹਿੰਦੀ ਮੈਂ ਬੜੀ ਗਰੀਬ ਹਾਂ, ਮੇਰੇ ਘਰ ਤਾਂ ਛੋਟੀ ਜਿਹੀ ਹਾਂਡੀ ਹੈ, ਮੈਂ ਖਿਚੜੀ ਬਣਾਈ ਹੈ ਜੀ। ਕਹਿੰਦੇ ਕੋਈ ਨਹੀਂ ਮਾਤਾ ਜੀ, ਲਿਆਓ ਅਰਦਾਸਾਂ ਸੋ ਦਿੰਦੇ ਆ। ਪਾ ਕੇ ਉੱਪਰ ਰੁਮਾਲਾ ਸਾਹਿਬ ਕੱਪੜਾ ਢੱਕ ਕੇ ਬੇਨਤੀ ਕੀਤੀ ਅਕਾਲ ਪੁਰਖ ਨੂੰ, ਉਹ ਖਿਚੜੀ ਵਰਤਾਈ, ਤੋਟ ਨਾ ਆਈ, ਬਰਕਤਾਂ ਵੱਧ ਨਹੀਂ ਪੈ ਗਈ, ਵੱਧਦੀ ਗਈ, ਵੱਧਦੀ ਗਈ, ਸਾਰੀ ਸੰਗਤ ਤਿੰਨ ਚਾਰ ਸੌ ਸਭ ਨੇ ਛਕ ਲਿਆ। ਉਸ ਤੋਂ ਬਾਅਦ ਵੀ ਖਿਚੜੀ ਬਚੀ ਰਹੀ। ਗੁਰੂ ਪਿਆਰੇ ਮਾਤਾ ਧੰਨ ਹੋਈ, ਗੁਰਦੁਆਰਾ ਬਣ ਗਿਆ ਹਾਂਡੀ ਸਾਹਿਬ, ਉੱਥੇ ਵੀ ਖਿਚੜੀ ਦਾ ਪ੍ਰਸਾਦ ਮਿਲਦਾ, ਸੰਗਤਾਂ ਆਨੰਦ ਮਾਣਦੇ ਨੇ। ਗਊ ਘਾਟ ਜੋ ਗਊ ਵਾਲਾ ਹੈ, ਗੁਰੂ ਕਾ ਬਾਗ, ਗੁਰੂ ਤੇਗ ਬਹਾਦਰ ਮਹਾਰਾਜ ਗੁਰਦੁਆਰਾ ਹਰਾ ਕੀਤਾ ਮਹਾਰਾਜ ਜੀਆਂ ਨੇ, ਉੱਥੇ ਸੰਗਤਾਂ ਆਨੰਦ ਮਾਣਦੀਆਂ ਨੇ। ਜੋ ਗੁਰਦੁਆਰਾ ਸੀਤਲ ਕੁੰਡ ਹੈ, ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ ਹੈ। ਗੁਰੂ ਪਿਆਰਿਓ, ਇਸ ਯਾਤਰਾ ਵਿੱਚ ਕਈ ਵਾਰੀ ਅਸੀਂ ਨਾ ਬਸ ਸੀਮਤ ਰਹਿ ਜਾਂਦੇ ਹਾਂ ਦਰਸ਼ਨਾਂ ਤੱਕ ਹੀ, ਬਸ ਘੁੰਮ ਕੇ ਆ ਗਏ, ਲੰਗਰ ਛਕ ਲਿਆ। ਜੋ ਦਾਸ ਦੀ ਇੱਕ ਬੇਨਤੀ ਹੈ, ਦਰਸ਼ਨ ਕਰੋ ਭਾਵਨਾ ਨਾਲ, ਪਰ ਹਰ ਥਾਂ 'ਚ ਵੀ ਦਰਸ਼ਨ ਕਰਦੇ ਗੁਰਦੁਆਰਾ ਸਾਹਿਬ ਬੈਠ ਕੇ ਪਾਠ ਕਰੋ, ਪੰਜ ਸੱਤ ਮਿੰਟ ਸ਼ਬਦ ਪੜ੍ਹੋ, ਕੋਈ ਚੌਪਾਈ ਸਾਹਿਬ ਕਰੋ, ਅਰਦਾਸਾਂ ਕਰੋ ਤੇ ਉੱਥੋਂ ਊਰਜਾ ਲੈ, ਆਤਮਿਕ ਸ਼ਕਤੀ ਲੈ ਕੇ ਆਓ ਕਿ ਜੋ ਮਹਾਰਾਜ ਤੁਸੀਂ ਇੰਨੇ ਬਿਨਾਂ ਲੋਕਾਂ ਨੂੰ ਤਾਰਿਆ, ਦੁਨੀਆ ਨੂੰ ਤਾਂ ਸਾਡੇ ਤੇ ਵੀ ਤਰਸ ਕਰੋ, ਮੈਂ ਵੀ ਮਹਾਰਾਜ ਆਪ ਜੀ ਦਾ ਬਣਨਾ ਚਾਹੁੰਦਾ। ਭਾਵ ਉੱਥੋਂ ਤੁਹਾਨੂੰ ਚਾਅ ਪੈਦਾ ਹੋ ਜੇ, ਤੁਹਾਡਾ ਵਿਸ਼ਵਾਸ ਬਹੁਤ ਵਰਜੇ ਗੁਰੂ ਤੇ, ਫਿਰ ਤਾਂ ਇੱਕ ਚਾਅ ਬਣ ਜੇ, ਮੈਂ ਵੀ ਹੋਰ ਨਾਮ ਜੇ ਪਹਿਲਾਂ ਅੰਮ੍ਰਿਤਧਾਰੀ ਹੋ ਨਾਮ ਨਹੀਂ ਜਪਦੇ, ਮੈਂ ਨਾਮ ਜਪਾਂ। ਜੇ ਪਹਿਲਾਂ ਜਪਦੇ ਥੋੜ੍ਹਾ ਘੰਟਾ, ਹੁਣ ਦੋ ਘੰਟੇ, ਭਾਵ ਅੰਦਰੋਂ ਚਾਅ ਪੈਦਾ ਹੋ ਜੇ ਸਿਮਰਨ ਦਾ, ਬਾਣੀ ਦੇ ਪਿਆਰ ਦਾ, ਫਿਰ ਤੇ ਯਾਤਰਾ ਸਫਲੀ ਹੁੰਦੀ ਆਨੰਦ ਹੈ। ਜੇ ਸੀਮਤ ਆਪਾਂ ਲੰਗਰਾਂ ਤੱਕ ਜਿਸ ਤਰ੍ਹਾਂ ਹੀ, ਫਿਰ ਥੋੜ੍ਹਾ ਦਿੱਕਤ ਆਉਂਦੀ ਹੈ। ਜ਼ਰੂਰ ਇੱਥੇ ਮਨ ਕਰਕੇ ਬਾਣੀ ਸੁਣਨੀ, ਹੱਥਾਂ ਪੈਰਾਂ ਨਾਲ ਭਾਈ ਜ਼ਰੂਰ ਲੰਗਰਾਂ ਦੀ ਸੇਵਾ ਕਰੋ, ਜੋ ਵੀ ਬਣ ਪਾਵੇ ਯਥਾ ਸ਼ਕਤੀ ਜ਼ਰੂਰ ਤਿੰਨਾਂ ਚਾਰ ਜਿਹੜੇ ਗੁਰਦੁਆਰੇ ਨੇ, ਬਾਲ ਲੀਲਾ ਤੇ ਮਾਰ ਤਖਤ ਸਾਹਿਬ ਜੀ, ਜਿੰਨਾ ਹੋ ਸਕੇ ਸੇਵਾ ਕਰੋ। ਫਿਰ ਉੱਥੇ ਸ਼ਾਮਾਂ ਨੂੰ ਹੁੰਦੀ ਹੈ ਅਰਦਾਸ ਤੋਂ ਬਾਅਦ ਚੌਂਕੀ ਸ਼ਬਦ ਦੀ, ਬਹੁਤ ਆਨੰਦ ਬਣਦਾ ਹੈ। ਕਥਾ ਹੁੰਦੀ ਹੈ ਦੋ ਟਾਈਮ, ਉਹ ਵੀ ਸੁਣਨੀ ਚਾਹੀਦੀ, ਉਹਨੂੰ ਲਾਹਾ ਹੈ। ਪਰ ਸ਼ਾਮ ਦੀ ਰਹਿਰਾਸ ਸਾਹਿਬ ਆਰਤੀ, ਅਰਦਾਸ ਤੇ ਕਥਾ ਇਹ ਜ਼ਰੂਰ ਜਾ ਕੇ ਸੁਣਨੀ ਚਾਹੀਦੀ ਹੈ, ਬਹੁਤ ਪਾਰਸ ਕਲਾ ਵਰਤੀ ਹੈ। ਇਸ ਵਾਸਤੇ ਆਪਾਂ ਦਰਸ਼ਨਾਂ ਵਾਸਤੇ ਜਾਣਾ ਆਤਮਾ ਕਰਕੇ। ਦੂਸਰੀ ਬੇਨਤੀ, ਕਈ ਵੀ ਦੇਖੋ ਰਿਹਾਇਸ਼ ਤੇ ਬਹੁਤ ਦਿੱਕਤਾਂ, ਸੰਗਤਾਂ ਬਹੁਤ ਨੇ। ਦਾਸ ਰਾਜ ਗੱਡੀ ਵਿੱਚ ਗਿਆ ਸੀ ਨੰਗਲ ਕਲਕੱਤਾ, ਯਾਨੀ ਕਿ ਗੁਰਮੁਖੀ ਬਾਰਾਂ ਤਿੰਨ ਸੌ ਛੱਬੀ, ਉਹ ਗੱਡੀ ਪੂਰੀ ਸਾਰੀ ਸ਼ਰਧਾਲੂ ਸੀ।
ਨੱਬੇ ਪਰਸੈਂਟ ਸੰਗਤਾਂ ਸੀਗੀਆਂ ਸਾਰੀਆਂ ਦਰਸ਼ਨਾਂ ਵਾਲੀਆਂ, ਅਤੇ ਇਹ ਤਾਂ ਇੱਕ ਗੱਡੀ ਹੈ, ਹੋਰ ਗੱਡੀਆਂ ਕਿੰਨੇ ਇਲਾਕਿਆਂ 'ਚ ਆ ਰਹੀਆਂ ਨੇ, ਸੰਗਤਾਂ ਹਫ਼ਤਾ ਰਹਿੰਦੀਆਂ ਨੇ। ਇਸ ਕਰਕੇ ਇਸ ਜਿੱਥੇ ਵੀ ਸਰਾਂ ਮਿਲੇ, ਜਗ੍ਹਾ ਮਿਲੇ ਨਾ, ਕਿੰਤੂ ਨਹੀਂ ਕਰਨਾ ਚਾਹੀਦਾ। ਬਸ ਦਾਸ ਦੀ ਸੋਚ 'ਤੇ ਬਸ ਰੱਖ ਕੇ ਆਪਣਾ ਸਮਾਨ ਜੁਟ ਜਿਓ। ਵਿਵਸਥਾ ਬਹੁਤ ਸੋਹਣੀ ਹੈ ਇਸ਼ਨਾਨ ਪਾਣ ਦੀ, ਲੰਗਰ ਦੋਨੇ ਗੁਰਦੁਆਰਾ ਸਾਹਿਬ, ਚਾਹ ਪਾਣੀ, ਕੋਈ ਦਿੱਕਤ ਨਹੀਂ, ਆਨੰਦ ਹੀ ਆਨੰਦ ਹੈ। ਪਰ ਖਾਲੀ ਸੀਮਤ ਨਾ ਰਹਿ ਜੀ ਕਮਰਿਆਂ ਤੱਕ ਰਿਹਾਇਸ਼ ਨਹੀਂ, ਜੋ ਹੋਇਆ ਕੋਈ ਗੱਲ ਨਹੀਂ, ਬੰਦੋਬਸਤ ਕਰੋ, ਆਨੰਦ ਮਾਣੋ ਨਾਮ ਸਿਮਰ ਕੇ ਲਾਹਾ ਲੈ ਕੇ। ਇਹ ਬੇਨਤੀਆਂ ਤਾਂ ਕੀਤੀਆਂ ਨੇ। ਇਸ ਤਰ੍ਹਾਂ ਭਾਈ ਟ੍ਰੇਨ ਵਿੱਚ ਔਕੜ ਆਉਂਦੀ ਹੈ, ਕੋਈ ਗੱਲ ਨਹੀਂ, ਬਸ ਧੰਨ ਗੁਰੂ ਗੋਬਿੰਦ ਸਿੰਘ ਜੀ, ਧੰਨ ਗੁਰੂ ਗੋਬਿੰਦ ਸਿੰਘ ਜੀ। ਭਾਵਨਾ ਸਮਰਪਣ ਦੀ, ਸੇਵਾ ਦੀ ਸਿਮਰਨ ਰੱਖਣੀ ਹੈ, ਫਿਰ ਯਾਤਰਾ ਸਫਲੀ ਹੁੰਦੀ ਹੈ, ਮਨ ਨੂੰ ਬਹੁਤ ਆਨੰਦ ਬਣਦਾ ਹੈ। ਉੱਥੇ ਕੀਤੀਆਂ ਅਰਦਾਸਾਂ ਫਿਰ ਛੇਤੀ ਪੂਰੀ ਹੁੰਦੀ, ਕਿਉਂਕਿ ਭਾਵਨਾ ਸੱਚ ਨਾਲ ਜੁੜਨ ਦੀ ਹੈ, ਭਾਵਨਾ ਦਰਸ਼ਨ ਦੀਦਾਰਾਂ ਦੀ ਹੈ ਪਰਮਾਤਮਾ ਦੇ। ਤੇ ਜ਼ਰੂਰ ਭਾਈ ਜਾਣਾ ਚਾਹੀਦਾ ਹੈ। ਗੁਰੂ ਦੇ ਸਿੱਖ ਨੇ। ਦੇਖੋ ਉੱਥੇ ਜੋ ਨਾ ਟੈਂਪੂਆਂ ਵਾਲੇ ਨੇ ਜਾਂ ਹੋਰ ਗੱਡੀਆਂ ਵਾਲੇ ਨੇ, ਦਾਸ ਨੇ ਗਏ ਸੀ ਦਰਸ਼ਨਾਂ ਵਾਸਤੇ, ਅਤੇ ਐਤਕੀ ਸਾਨੂੰ ਬੱਸ ਨਹੀਂ ਮਿਲੀ ਕਿਸੇ ਕਾਰਨ ਵਸ, ਸਾਨੂੰ ਦਸ ਬਾਰਾਂ ਟੈਂਪੂ ਕਰਨੇ ਪਏ। ਜਿਹੜਾ ਦਾਸ ਵਾਲਾ ਟੈਂਪੂ ਸੀ, ਉਹ ਡਰਾਈਵਰ ਜੋ ਨਾਮ ਜਪਣਾ ਸ਼ੁਰੂ ਕੀਤਾ, ਉਹ ਵੀਰ ਨੇ ਵੀ ਹੈ ਸੀ, ਉਹ ਉੱਥੇ ਲੋਕਲ ਹੀ ਪਟਕਾ ਬੰਨ੍ਹ ਕੇ ਨਾ ਇੰਨਾ ਸਾਡੇ ਨਾਲ ਰਿਹਾ, ਸਵੇਰ ਤੋਂ ਲੈ ਕੇ ਦੁਪਹਿਰ ਤੱਕ ਗੱਡੀ ਵਿੱਚ ਰਿਹਾ, ਟੈਂਪੂ ਵਿੱਚ, ਉਹ ਨਾਲ ਜਪਦਾ ਰਿਹਾ। ਮੈਂ ਕਮਾਲ ਮੰਨਿਆ। ਮੈਂ ਪੁੱਛਿਆ, ਭਾਈ ਸਾਹਿਬ ਜੀ, ਕਹਿੰਦੇ ਬਾਬਾ ਜੀ ਅਸੀਂ ਬਿਲਕੁਲ ਗੁਰੂ ਸਾਹਿਬ ਨੂੰ ਮੰਨਦੇ ਹਾਂ, ਹਾਜ਼ਰ ਨਾਜ਼ਰ ਮੰਨਦੇ ਹਾਂ, ਜਿਵੇਂ ਤੁਹਾਡੇ ਵਰਗੇ ਗੁਰਸਿੱਖ ਆ ਗਏ ਅਸੀਂ ਨਾਲ ਜਪਦੇ ਹਾਂ। ਸਾਡਾ ਵਿਸ਼ਵਾਸ ਹੈ ਗੁਰੂ ਗੋਬਿੰਦ, ਅਸੀਂ ਬੇਸਿਕ ਸਹਿਜਧਾਰੀ ਹਾਂ, ਸਾਡੀਆਂ ਹੋਰ ਢੰਗ ਨੇ, ਪਰ ਅਸੀਂ ਮਹਾਰਾਜ ਨੂੰ ਗੁਰੂ ਮੰਨਦੇ ਹੀ ਮੰਨਦੇ ਹਾਂ। ਵਾਕਈ ਸਾਰੇ ਨਾ ਜਿਹੜੇ ਲੋਕਲ ਨੇ ਉਹ ਗੁਰਦੁਆਰਾ ਸਾਹਿਬ ਵੀ ਆਉਂਦੇ ਨੇ, ਬੀਬੀਆਂ ਭੈਣਾਂ ਛੋਟੇ ਬੱਚੇ ਵੀ। ਸੋ ਦਾਸ ਦੀ ਬੇਨਤੀ ਆਪ ਜੀਆਂ ਨੂੰ, ਆਪ ਜ਼ਰੂਰ ਕਿਰਪਾ ਕਰਕੇ ਜਦੋਂ ਵੀ ਸਮਾਂ ਮਿਲੇ ਜਾਓ ਭਾਈ, ਯਾਤਰਾ ਕਰਕੇ ਆਓ, ਦਰਸ਼ਨ ਕਰੋ। ਟ੍ਰੇਨ ਰਾਹੀਂ ਵੀ ਜਾ ਸਕਦੇ ਹੋ, ਬੱਸਾਂ ਰਾਹੀਂ ਵੀ ਕਿਰਾਏ 'ਤੇ ਜਾ ਸਕਦੇ ਹੋ, ਬਾਈ ਏਅਰ ਵੀ, ਪਰ ਟ੍ਰੇਨ ਵਾਲਾ ਬੜਾ ਸੌਖਾ ਪੈਂਦਾ ਹੈ। ਅੰਬਾਲੇ ਤੋਂ ਵੀ ਟ੍ਰੇਨਾਂ ਜਾਂਦੀਆਂ ਨੇ, ਦਿੱਲੀ ਤੋਂ ਵੀ ਜਾਂਦੀਆਂ ਨੇ, ਜਿਵੇਂ ਚੰਗਾ ਲੱਗੇ ਲਾਹਾ ਲੈ ਲਈਏ। ਪਰ ਭਾਈ ਜ਼ਰੂਰ ਉੱਥੇ ਸਿਮਰਨ ਦੀ ਦਾਤ ਅਰਦਾਸ ਕਰਕੇ ਆਓ ਕਿ ਮੈਂ ਹਰ ਦਿਨ ਸਿਮਰਨ ਕਰਾਂਗਾ, ਬਾਣੀ ਪੜ੍ਹਾਂਗਾ, ਫਿਰ ਦੇਖਣਾ ਭਾਈ ਕਿਰਪਾ ਹੀ ਕਿਰਪਾ ਹੈ। ਸੱਚੇ ਪਾਤਸ਼ਾਹ ਮਿਹਰ ਕਰਨ, ਸਭ ਨੂੰ ਉਪਰਾਲਾ ਬਖਸ਼ਣ, ਆਪ ਸਹਾਈ ਹੋਣ। ਕਿਉਂਕਿ ਗੁਰੂ ਭਾਈ ਸਾਹਿਬ ਜੀ ਭਾਈ ਗੁਰਦਾਸ ਜੀ ਕਹਿੰਦੇ ਨੇ, ਗੁਰਸਿੱਖੀ ਦਾ ਸ਼ਬਦ ਕਮਾਉਣਾ ਬਹੁਤ ਵੱਡੀ ਕਿਰਪਾ ਹੈ। ਕਿਸੇ ਟੁੱਟੇ ਹੋਏ ਨੂੰ ਗੁਰੂ ਵਾਲੇ ਪਾਸੇ ਜੋੜ ਦੇਣਾ ਬੜੀ ਕਿਰਪਾ ਬਣਦੀ ਹੈ। ਇਸ ਕਰਕੇ ਉੱਥੇ ਦੁਨਿਆਵੀ ਗੱਲਾਂ ਨੇ। ਦੂਸਰੀ ਖਾਸ ਬੇਨਤੀ, ਜਦੋਂ ਵੀ ਆਪ ਜੀ ਜਾਓ ਕਿਰਪਾ ਨਾਲ ਗੁਰੂ ਸਾਹਿਬ ਦੀ ਆਪਣੀ ਦੁਨਿਆਵੀ ਗੱਲ ਉੱਥੇ ਜਾ ਕੇ ਬਿਲਕੁਲ ਨਹੀਂ ਕਰਨੀ ਚਾਹੀਦੀ।
ਕਿਸੇ ਤੀਜੇ ਬੰਦੇ ਦੀ ਗੱਲ ਬਿਲਕੁਲ ਹੀ ਨਹੀਂ ਕਰਨੀ ਚਾਹੀਦੀ। ਦੋ ਸਤਾਰਾਂ ਅਠਾਰਾਂ ਸੌ ਜਾਂ ਚੌਦਾਂ ਸੌ ਮੀਲ ਆ ਕੇ ਜੇ ਆਪਾਂ ਉਹੀ ਦੁਨਿਆਵੀ ਗੱਲਾਂ ਕਰਨੀ ਨਹੀਂ, ਉਹ ਚਲੇ ਬਸ ਗੁਰੂ ਦੀ ਗੱਲ, ਬਸ ਗੁਰੂ ਦੀ ਗੱਲ, ਇਹ ਜ਼ਰੂਰ ਚੇਤੇ ਰੱਖਣਾ। ਇਸ ਤਰ੍ਹਾਂ ਕਰੋਗੇ ਨਾ, ਤੁਹਾਡੀ ਬੇਨਤੀ ਗੁਰੂ ਮਹਾਰਾਜ ਜ਼ਰੂਰ ਅਰਦਾਸਾਂ ਕਰਾਓ, ਦੇਗਾਂ ਲੈ ਜੋ ਯਥਾ ਸ਼ਕਤੀ ਹੈ ਤੇ ਮਾ ਲਾਹਾ ਲਓ, ਕਿਉਂਕਿ ਮਹਾਨ ਸਥਾਨ ਨੇ, ਯਾਤਰਾ ਸਫਲੀ ਹੁੰਦੀ ਹੈ। ਮਹਾਰਾਜ ਦੀ ਕਿਰਪਾ ਕਰਨ, ਆਪ ਸਹਾਈ ਹੋਣ। ਗੁਰੂ ਪਿਆਰਿਓ, ਗੁਰੂ ਨਾਲ ਜੁੜ ਕੇ ਲਾਹਾ ਬਣਦਾ। ਦੁਨਿਆਵੀ ਕੰਮ ਧੰਦੇ ਮੁੱਕਦੇ ਨਹੀਂ, ਪਰ ਗੁਰੂ ਦੇ ਪ੍ਰਤੀ ਕੀਤੀ ਸੇਵਾ, ਲਾਇਆ ਸਮਾਂ, ਭਜਨ ਬੰਦਗੀ ਸਾਰੀ ਸਫਲਾ ਬਣਦੀ ਹੈ। ਗੁਰੂ ਸਾਹਿਬ ਕਿਰਪਾ ਕਰਨ, ਆਪ ਸਹਾਈ ਹੋਣ, ਸੱਚੇ ਪਾਤਸ਼ਾਹ ਮਿਹਰ ਰੱਖਣ ਜੀ। ਵਾਹਿਗੁਰੂ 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 ਵਾਹਿਗੁਰੂ। ਜਿਹੜਾ ਪੰਡਤ ਸੀ ਨਾ ਸ਼ਿਵਦੱਤ, ਗੰਗਾ ਦੇ ਕਿਨਾਰੇ ਬੈਠਦਾ ਸੀ। ਉਹ ਗੁਰੂ ਪਿਆਰੇ ਤੇ ਫਿਰ ਮਾਤਾ ਜੀ ਨੇ ਕਿਹਾ ਸੀ, ਕੰਗਣ ਕਿੱਥੇ ਗਿਰਿਆ ਪਹਿਲਾਂ? ਬਾਲਾ ਪ੍ਰੀਤਮ ਜੀ ਖੇਡਦੇ ਖੇਡਦੇ ਕੰਗਣ ਵਗਾ ਕੇ ਮਾਰਿਆ ਸੀ ਗੰਗਾ ਵਿੱਚ, ਘਰੋਂ ਆਏ, ਮਾਤਾ ਨਾਲ ਗਏ, ਕੰਗਣ ਕਿੱਥੇ ਆ? ਆਓ ਜੀ ਦੱਸਦੇ ਹਾਂ। ਦੂਜਾ ਵੀ ਲਾਇਆ, ਵਗਾ ਕੇ ਮਾਰਿਆ। ਮਾਤਾ ਜੀ ਹੈਰਾਨ ਹੋ ਗਈ ਤੇ ਸਿੰਘ ਭੇਜੇ ਇਹਦੇ ਨਾਲ, ਜਾਓ ਭਾਈ ਕੱਢੋ ਕੰਗਣ। ਡੁਬਕੀ ਮਾਰੀ, ਦੇਖਿਆ ਥੱਲਿਓਂ ਇੱਕ ਨਹੀਂ ਦੋ ਨਹੀਂ, ਆਓ ਭਰੀ ਪਈ ਗੰਗਾ ਕੰਗਣਾਂ ਦੇ ਵਿੱਚ। ਬਾਲਾ ਪ੍ਰੀਤਮ ਕਹਿੰਦੇ, ਮਾਤਾ ਜੀ ਆਪਣਾ ਸਾਂਭ ਲਿਓ, ਆਪਣਾ ਪਛਾਣ ਲਿਓ, ਬਾਕੀ ਛੱਡ ਦਿਓ। ਭਾਵ ਬਹੁਤ ਇਸ ਕੌਤਕ ਨੂੰ ਦੇਖ ਕੇ ਜੈ ਜੈਕਾਰ ਹੋਈ ਸੀ ਮਹਾਰਾਜ ਜੀ ਬਹੁਤ ਜ਼ਿਆਦਾ। ਹੁਣ ਪੰਡਤ ਜਿਹੜਾ ਸ਼ਿਵਦੱਤ ਸੀ, ਗੰਗਾ ਤੇ ਬੈਠ ਕੇ ਉਹ ਵੀ ਬੜਾ ਆਨੰਦ ਮਾਣਦਾ ਸੀ ਆਪਣੇ ਰਾਮ ਇਸ਼ਟਦੇਵ ਨੂੰ ਧਿਆ ਧਿਆ ਕੇ। ਤੇ ਬਾਲਾ ਪ੍ਰੀਤਮ ਬੱਚਿਆਂ ਨੂੰ ਜਾਣਾ, ਉਹਦਾ ਸਮਾਨ ਚੱਕ ਲੈਣਾ, ਪ੍ਰਸਾਦ ਚੱਕ ਲੈਣਾ। ਉਹਨੇ ਅੱਗੇ ਸ਼ਿਕਾਇਤ ਕੀਤੀ ਮਾਤਾ ਜੀ ਕੋਲ। ਫਿਰ ਮਨ 'ਚ ਕੀ ਲੱਗਿਆ ਵੀ ਲੋਕੀ ਸਾਰੇ ਕਹਿੰਦੇ ਵੀ ਜਿਹੜਾ ਬਾਲਾ ਪ੍ਰੀਤਮ ਰੱਬ ਦਾ ਰੂਪ ਨੇ, ਸਾਰਾ ਸੱਚ ਹੁੰਦਾ। ਜਿਵੇਂ ਵਸੁੰਧਰਾ ਰਾਣੀ ਨੇ ਆਪਣੇ ਘਰ ਵਿੱਚ ਮਨ ਬਣਾਇਆ ਸੀ ਕਿ ਮੈਂ ਵੀ ਦਰਸ਼ਨ ਕਰਾਂਗੀ ਬਾਲਾ ਪ੍ਰੀਤਮ ਦੇ। ਉੱਥੇ ਗੁਰੂ ਮਹਾਰਾਜ ਬਾਲਾ ਪਹੁੰਚ ਗਏ ਸੀ, ਮਾਤਾ ਜਾ ਕੇ ਘਰ ਗੋਦੀ ਬੈਠ ਗਈ ਸੀ। ਇਸ ਤਰ੍ਹਾਂ ਭਾਈ ਜਿਹੜਾ ਪੰਡਤ ਸ਼ਿਵਧਰ ਸੀ, ਉਹ ਅੰਤਰਾਤਮਾ ਸੋਚ ਕੇ ਬੈਠ ਕੇ, ਮੈਂ ਤਾਂ ਮੰਨਾਂਗਾ ਜੇ ਬਾਲਾ ਪ੍ਰੀਤਮ ਮੈਨੂੰ ਧਨੁਸ਼ਧਾਰੀ ਰਾਮ ਦਾ ਰੂਪ ਦੇ ਕੇ ਦਰਸ਼ਨ ਦੇਣਗੇ। ਬਸ ਅੰਤਰਜਾਮੀ ਸੀ। ਕੁਝ ਸਮੇਂ ਬਾਅਦ ਖੇਲਦੇ ਖੇਲਦੇ ਗਏ ਜਿੱਥੇ ਪੰਡਤ ਦੀ ਸਮਾਧੀ ਲੀਨ ਸੀ ਗੰਗਾ ਕਿਨਾਰੇ, ਜਾ ਕੇ ਸਾਹਮਣੇ ਖੜੇ ਹੋ ਕੇ ਆਵਾਜ਼ ਮਾਰੀ, ਪੰਡਤ ਜੀ ਝਾਤ। ਤਿੰਨ ਵਾਰੀ ਕਿਹਾ ਝਾਤ ਝਾਤ। ਜਿਵੇਂ ਅੱਖਾਂ ਖੋਲੀਆਂ, ਸਾਹਮਣੇ ਕੀ ਖੜੇ ਨੇ? ਖੜੇ ਸੀ ਬਾਲਾ ਪ੍ਰੀਤਮ, ਪਰ ਪੰਡਤ ਨੂੰ ਜਾਪਿਆ ਕਿ ਧਨੁਸ਼ਧਾਰੀ ਰਾਮ ਜੀ ਉਹਦੇ ਸਾਹਮਣੇ ਖੜੇ ਨੇ। ਪੈਰੀ ਪੈ ਗਿਆ, ਸ਼ਰਧਾਲੂ ਬਣ ਗਿਆ, ਪੱਕਾ ਮਹਾਰਾਜ ਦਾ ਪ੍ਰੇਮੀ ਬਣ ਗਿਆ ਸੀ। ਇਹ ਸੀ ਪੰਡਤ ਸ਼ਿਵ ਬਾਰੇ, ਕੰਗਣਾ ਬਾਰੇ। ਤੇ ਗੁਰੂ ਪਿਆਰੇ ਬਹੁਤ ਕੌਤਕ ਨੇ ਮਹਾਰਾਜ ਜੀਆਂ ਦੇ, ਬੇਅੰਤ ਬੇਅੰਤ ਬਿਆਨ ਤੋਂ ਪਰੇ ਨੇ। ਬਸ ਮਨ ਬਣ ਬਣਾ ਕੇ ਜਾਵੋ, ਲਾਹਾ ਖੱਟ ਕੇ ਆਓ। ਸੱਚੇ ਪਾਤਸ਼ਾਹ ਆਪ ਸਕੇ ਦੇ ਇੱਕ ਵਾਰੀ ਆਪਣੇ ਮਨ ਤੇ ਸ਼ਬਦ ਨੂੰ ਜੋੜ ਕੇ ਲਿਜਾਓ ਪਟਨਾ ਸਾਹਿਬ ਤਖਤ ਤੇ, ਤੁਹਾਡਾ ਮਨ ਕੀ ਆਪ ਸਾਹਮਣੇ ਖੜੇ ਹੋ ਬਾਜਾਂ ਵਾਲੇ ਦੀ ਪ੍ਰਕਾਸ਼ਮਾਨ ਸਥਾਨ ਤੇ, ਤੇ ਆਪ ਜੀ ਯਾਦ ਕਰਕੇ ਪੰਜ ਵਾਰੀ ਕਹਿ ਦਿਓ, ਵਾਹਿਗੁਰੂ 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 ਵਾਹਿਗੁਰੂ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।